ਬੰਨੇ ਨਹੀਂ।
ਵੀ ਨਾ ਤੁਸੀਂ ਕਹਿੰਦੇ ਇਹਨੂੰ ਸਾੜ ਸਕਦੇ ਜੇ?
ਸਾੜ ਨਹੀਂ ਸਕਦੇ, ਸਾੜਦੇ ਤੇ ਵੇਖੋ।
ਤੇ ਮਤਲਬ ਕਿ ਰਾਹਤ ਲੈ ਕੇ ਤੇ ਕੋਈ ਗੱਡੀ ਪਹੁੰਚੀ ਨਹੀਂ, ਤੇ ਜੇ ਅੱਗ ਲਾ ਦੀ ਤਾਂ ਉਸ ਵੇਲੇ ਗੱਡੀਆਂ ਘੂਕਦੀਆਂ।
ਉਸੇ ਵੇਲੇ ਗੱਡੀਆਂ ਘੂਕਦੀਆਂ ਆਉਣਗੀਆਂ ਜੀ, ਉਸੇ ਵੇਲੇ ਹੀ।
ਡੀਸੀ ਸਾਹਿਬ, ਇਸ ਗੱਲ ਵੱਲ ਵੀ ਤੁਸੀਂ ਜ਼ਰੂਰ ਧਿਆਨ ਦਿਓ।
ਫਿਰ ਪਤਾ ਲੱਗ ਜਾਂਦਾ
ਮੈਂ ਤੁਹਾਨੂੰ ਉਦੋਂ ਵੀ ਕਿਹਾ ਵੀ ਸਾਡੇ ਹੱਥ ਹੀ ਜੁੜੇ ਆ, ਇਸ ਤੋਂ ਬਾਅਦ ਸਾਡੇ ਕੋਲ ਹੋਰ ਕੋਈ ਪਾਵਰ ਨਹੀਂ ਹੈਗੀ। ਅੱਗ ਕਹਿੰਦੇ ਜੇ ਲਾਉਂਦੇ ਆ ਨਾੜ ਨੂੰ ਤੇ ਪ੍ਰਸ਼ਾਸਨ ਦੀਆਂ ਗੱਡੀਆਂ ਘੂਕਦੀਆਂ ਆਉਂਦੀਆਂ ਨੇ, ਗਲ ਪੈਣ ਤੱਕ ਜਾਂਦੇ ਆ, ਮਾਰਨ ਕੁੱਟਣ ਤੱਕ ਜਾਂਦੇ ਆ, ਪਰਚੇ ਕੱਟਣ ਤੱਕ ਜਾਂਦੇ ਆ। ਪਰ ਤੁਸੀਂ ਦੱਸ ਦਿਓ, ਤੁਹਾਡਾ ਮਹਿਕਮਾ ਦੱਸ ਦੇਵੇ, ਤੁਹਾਡੇ ਅਧਿਕਾਰੀ ਦੱਸ ਦੇਣ ਵੀ ਇਹ ਪਰਾਲੀ ਦਾ ਅਸਲ 'ਚ ਹੱਲ ਕੀ ਆ, ਇਹਨੂੰ ਕਿਹੜੇ ਖੂਹ 'ਚ ਪਾਇਆ ਜਾਵੇ, ਕਿਸਾਨ ਕਿੱਥੇ ਜਾਣ?
ਲੋਕ ਜ਼ਮੀਨ ਸਾਡੇ ਪਿੰਡ ਭੱਖੇ ਤਾਰਾ ਸਿੰਘ ਆ। ਜ਼ਮੀਨ ਅਸੀਂ ਇੱਥੇ ਲਈ ਆ। ਜ਼ਮੀਨ ਹਟਰ ਕਲਾਂ ਦੇ ਵਿੱਚ ਆ। ਇਹ ਪਿੰਡ ਦਾ ਨਾਂ ਹਟਰ ਕਲਾਂ ਵਾ।
ਹਰੜ ਕਲਾਂ।
ਹਟਰ ਕਲਾਂ ਦੇ ਵਿੱਚ ਜ਼ਮੀਨ ਆ। ਹੁਣ ਸਾਨੂੰ ਨਹੀਂ ਪਤਾ ਕਿ ਇੱਥੇ ਕੋਈ ਲਿਸਟ ਬਣਦੀ ਆ, ਕੀ ਬਣ ਡਿਆ, ਕੀ ਨਹੀਂ ਬਣ ਡਿਆ, ਕੋਈ ਇੱਥੇ ਗਰਦੌਰੀ ਵਾਲਾ ਆਇਆ ਜਾਂ ਨਹੀਂ ਆ, ਸਾਨੂੰ ਅਜੇ ਤੱਕ ਸਾਨੂੰ ਇਹ ਵੀ ਨਹੀਂ ਪਤਾ।
ਨਹੀਂ, ਕਿਸੇ ਨੇ ਸੁਨੇਹਾ ਨਹੀਂ ਭੇਜਿਆ?
ਸਾਨੂੰ ਕਿਸੇ ਨੇ ਦੱਸਿਆ ਨਹੀਂ ਜੀ, ਨਾ ਪਿੰਡ ਲੋਕ ਕਿਸੇ ਨੇ ਕਿਸ ਨਾ ਦਿੱਤਾ ਵਾ ਕਿ ਤੁਹਾਡੇ ਇੱਥੇ ਕੋਈ ਲਿਖਣ ਆਇਆ ਵਾ ਜਾਂ ਗੱਲਬਾਤ ਆ। ਸਾਨੂੰ ਕਿਸੇ ਨੇ ਨਹੀਂ ਪਤਾ।
ਨਹੀਂ ਆ।
ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਇੱਥੋਂ ਦੇ ਸਾਰੇ ਲੰਘਦੇ ਰਹੇ ਨੇ, ਗੱਡੀਆਂ ਦੇ ਕਾਫਲੇ ਦੇ ਕਾਫਲੇ ਲੰਘਦੇ ਰਹੇ ਨੇ। ਜੋ ਵੀ ਮੰਤਰੀ ਕੋਈ ਸਾਬਕਾ ਕੋਈ ਆਉਂਦਾ ਵਾਲਾ ਜਾਂ ਪਿਛਲਾ ਵੀ ਲੰਘਦੇ ਰਹੇ ਨੇ, ਬਸ ਇਹ ਨਹੀਂ ਕਿਸੇ ਨੇ ਵੇਖਿਆ ਵੀ ਇਹ ਕੋਠੇ ਵਾਲਾ ਜ਼ਰੂਰ ਸਾਰੇ ਵਹਿੰਦੇ ਰਹੇ, ਕੋਠਾ ਡੁੱਬਿਆ ਰਿਹਾ ਵਾ, 7-8 ਫੁੱਟ ਕੋਠਾ ਡੁੱਬਿਆ ਰਿਹਾ ਪਾਣੀ 'ਚ, ਜਿਹੜੇ ਲੰਘਦੇ ਵਹਿੰਦੇ ਰਹੇ ਸੀ।
ਅੱਛਾ।
ਪਰ ਇਹ ਕਿਸੇ ਨੇ ਪੁੱਛ ਕੇ ਲੋਕ ਨਹੀਂ ਵੇਖਿਆ ਕਿ ਕਿਹਦੀ ਜ਼ਮੀਨ ਆ, ਕੌਣ ਆ। ਹੁਣ ਤੇ ਉੱਥੇ ਵੀ ਮਰੇ, ਉੱਥੋਂ ਸਾਨੂੰ ਸਰਕਾਰ ਬਹੁਤ ਕੌਡੀ ਦੇ ਭਾਅ ਕਰੋੜਾਂ ਰੁਪਏ ਜ਼ਮੀਨ ਗਈ, ਉੱਥੇ ਮਰੇ, ਤੇ ਇੱਥੇ ਵੀ ਆਣ ਕੇ ਜੇ ਲਈ ਪੈਲੀ ਤੇ ਇੱਥੇ ਵੀ ਸਾਡਾ ਤੁਸੀਂ ਹਾਲ ਵੇਖ ਲਓ ਕੀ ਸਾਡੇ ਅੱਜ ਹਾਲਾਤ ਨੇ। ਹਾਂਜੀ।
ਬਿਲਕੁਲ। ਸੋ ਮੈਂ ਇੱਕ ਵਾਰੀ ਵਿਖਾਵਾਂ, ਕਿਉਂਕਿ ਇਹਨਾਂ ਨੂੰ ਪਤਾ ਲੱਗ ਜੇ, ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਆਹ ਹਾਲਾਤ ਨੇ ਕਿਸਾਨ ਦੇ। ਇਹ ਵੇਖੋ, ਜਿਹੜੀ ਕਹਿੰਦੇ ਨਾ ਵੀ ਕਿ ਰੱਬ ਨੂੰ ਕਿਹੜਾ ਤਾਅਨਾ ਦਿੰਦੇ ਲੋਕੀ ਵੀ ਮੂੰਹ ਚੋਂ ਬੁਰਕੀ ਖੋਹਣ ਵਾਲੀ ਗੱਲ ਹੈ। ਸੋ
ਪ੍ਰਤੀ ਏਕੜ ਕਿੱਲੇ ਹਿਸਾਬ ਨਾਲ 20,000 ਰੁਪਏ ਖਰਚਾ ਚੜ੍ਹਿਆ।
20,000?
20,000 ਰੁਪਏ ਨਾਰਮਲੀ ਸਾਰਿਆਂ ਨੂੰ ਪਤਾ ਕਿ 20,000 ਰੁਪਏ ਖਰਚਾ ਪਲੱਸ ਆਉਂਦਾ ਹੀ ਆਉਂਦਾ ਵਾ। ਚਲੋ 20 ਤੁਸੀਂ ਮੰਨੋ ਮੈਂ 20,000 ਰੁਪਏ ਚੜ੍ਹਿਆ, ਬਹੁਤਾ ਨਹੀਂ ਕਿ 4-5 ਲੱਖ ਦਾ ਝੋਨਾ ਹੈਗਾ ਸੀ, ਕੋਈ ਲੱਖ ਰੁਪਏ ਤੇ ਖਰਚਾ ਲਾਤਾ ਤੇ ਉਹ ਤਾਂ 4-5 ਲੱਖ ਗਿਆ ਗਿਆ, ਨਾਲ ਲੱਖ ਰੁਪਏ ਹੋਰ ਹੱਥੋਂ ਜਿਹੜਾ ਉੱਤੇ ਖਰਚਾ ਲਾਇਆ ਉਹ ਵੀ ਗਿਆ, ਉਹ ਵੀ ਘਾਟਾ ਪੈ ਗਿਆ। ਮਤਲਬ ਤਾਂ ਤੁਸੀਂ ਵੇਖੋ ਕਿ ਆਹ ਦਾ ਕੋਈ ਹੱਲ ਹੋਏਗਾ, ਪਹਿਲਾਂ ਤਾਂ ਇਹਦਾ ਕੋਈ ਹੱਲ ਕਰਾਂਗੇ ਕੋਈ ਨਾ ਕੋਈ, ਇਹਨੂੰ ਕਿਸੇ ਪਾਸੇ ਲਾਵਾਂਗੇ ਤੇ ਫੇਰ ਕਣਕ ਬੀਜਾਂਗੇ। ਅਜੇ ਤੱਕ ਕੋਈ ਸਾਨੂੰ ਜਾਪਦੀ ਨਹੀਂ ਆਸ ਕੇ ਕਣਕ ਬੀਜੀ ਜਾਊਗੀ ਤੇ ਕੀ ਕਰਾਂਗੇ।
ਦੇਖੋ, ਆਹ ਲਾਗੇ ਆ, ਆਹ ਇੱਕ ਵਾਰੀ ਕੈਮਰਾਮੈਨ ਕੋਲ ਵਿਖਾਇਓ ਜਰਾ। ਉਹ ਵੇਖੋ, 17-18 ਦੀ ਫਸਲ ਹੈ, ਉਹ ਵਿੱਚ ਹੀ ਸੁੱਕ ਗਈ।
ਉਹ ਵੀ ਵਿੱਚ ਸੁੱਕ ਗਈ ਹੈ, ਖਤਮ ਹੋ ਗਈ।
ਵਿੱਚ ਹੀ ਸੁੱਕ ਗਈ, ਕਿਉਂਕਿ ਸਾਰਿਆਂ ਦਾ ਇੱਥੇ ਨੁਕਸਾਨ ਹੋਇਆ।
ਬਹੁਤ ਨੁਕਸਾਨ ਹੋਇਆ।
ਸੋ ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ ਤੇ ਤੁਸੀਂ ਜੁੜ ਚੁੱਕੇ ਹੋ Rozana Dastak ਦੇ ਨਾਲ। ਅਜਨਾਲਾ ਏਰੀਏ ਨੂੰ ਬਿਲੋਂਗ ਕਰਦੇ ਹਾਂ ਔਰ ਅਜਨਾਲਾ ਏਰੀਆ ਹੀ ਜਿਹੜਾ ਸਾਡੀ ਇਹ ਕਰਮ ਭੂਮੀ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਕਿ ਰਾਵੀ ਦਰਿਆ ਵਿੱਚ ਆਏ ਹੜ੍ਹਾਂ ਦੇ ਪਾਣੀ ਕਾਰਨ ਇੱਥੋਂ ਦੇ ਰਹਿਣ ਵਾਲੇ ਸੈਂਕੜੇ ਪਿੰਡਾਂ ਦੇ ਹਜ਼ਾਰਾਂ ਕਿਸਾਨਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਝੋਨੇ ਦੀ, ਉਹ ਬਰਬਾਦ ਹੋਈ ਹੈ, ਕਿਉਂਕਿ 10 ਦਿਨ ਤੋਂ ਵੱਧ ਸਮਾਂ ਜਿਹੜਾ ਪਾਣੀ ਆ ਇਹ 5 ਤੋਂ 7 ਫੁੱਟ ਉੱਪਰ ਚੜ੍ਹਿਆ ਰਿਹਾ, ਘਰਾਂ ਦੀਆਂ ਕੰਧਾਂ ਨੂੰ ਲੱਗਾ ਰਿਹਾ ਔਰ ਖੇਤਾਂ 'ਚ ਜਿਹੜੀ ਫਸਲ ਸੀ ਉਹ ਵੀ ਡੁੱਬੀ ਰਹੀ। ਕੀ ਇੱਥੋਂ ਦੇ ਹਾਲਾਤ ਨੇ? ਕਿਉਂਕਿ ਪਹਿਲੇ ਤੁਸੀਂ 5-7 ਦਿਨ, 10 ਦਿਨ ਤੇ ਵੇਖਿਆ ਕਿ ਬੜੀ ਵੱਡੀ ਪੱਧਰ ਤੇ ਇੱਥੇ ਹੜ੍ਹ ਹੀ ਆਇਆ ਰਿਹਾ, ਪ੍ਰਸ਼ਾਸਨ ਦਾ ਵੀ ਮੰਤਰੀਆਂ, ਸੰਤਰੀਆਂ, ਵਿਧਾਇਕਾਂ, ਸਾਬਕਾ ਵਿਧਾਇਕਾਂ ਦਾ ਵੀ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਵੀ। ਸੋ ਦਾਨ ਕਰਨ ਵਾਲੇ ਵੀਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ, ਬਹੁਤ ਇੱਥੇ ਲੋਕ ਆਏ। ਇੰਝ ਲੱਗਦਾ ਸੀ ਕਿ ਜਿਵੇਂ ਇੱਥੋਂ ਦੇ ਕਿਸਾਨ, ਇੱਥੋਂ ਦੇ ਪਿੰਡਾਂ ਦੇ ਲੋਕ ਆ, ਮੁੜ ਜਲਦੀ ਹੀ ਪੈਰਾਂ ਸਿਰ ਹੋ ਜਾਣਗੇ, ਪਰ ਨਹੀਂ, ਹਕੀਕਤ ਕੁਝ ਹੋਰ ਹੈ। ਉਹ ਫੋਟੋ ਕਲਚਰ ਜਿਹਾ ਜਿਹੜਾ ਇੱਕ ਆ, ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਸਾਡੇ ਵਿਧਾਇਕਾਂ ਨੇ, ਸਾਡੇ ਮੰਤਰੀਆਂ ਨੇ, ਸਾਡੇ ਸਾਬਕਾ ਵਿਧਾਇਕਾਂ ਨੇ ਜ਼ਰੂਰ ਵਿਖਾਇਆ ਕਿ ਲੋਕਾਂ ਦੀ ਵਾਹ ਵਾਹ ਖੱਟੀ ਜਾਵੇ, ਪਰ ਹੁਣ ਜਿਉਂ ਹੀ ਪਾਣੀ ਉਤਰਿਆ, ਕਿਸਾਨਾਂ ਦੀ ਫਸਲ ਲਗਭਗ 100% ਜਿਹੜੀ ਬਰਬਾਦ ਹੋ ਚੁੱਕੀ ਹੈ। ਕੀ ਜ਼ਮੀਨੀ ਹਾਲਾਤ ਨੇ, ਉਹ ਤੁਹਾਨੂੰ ਮੈਂ ਅੱਜ ਵਿਖਾਉਣ ਲਿਆਇਆ। ਔਰ ਇੱਥੋਂ ਦੇ ਵਿਧਾਇਕ, ਇੱਥੋਂ ਦੇ ਮੰਤਰੀ, ਇੱਥੋਂ ਦੇ ਸਾਬਕਾ ਵਿਧਾਇਕ, ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਅਸਲ ਦੇ ਵਿੱਚ ਕੀ ਤਸਵੀਰ ਹੈ, ਉਹ ਰੋਜ਼ ਦੀ ਰੋਜ਼ ਤੁਹਾਡੇ ਨਾਲ ਸਾਂਝ ਪਾਉਣੀ ਆ। ਅੱਜ ਮੇਰੇ ਨਾਲ ਨੇ ਕਿਸਾਨ ਬਿਕਰਮਜੀਤ ਸਿੰਘ ਭੱਖਾ, ਭੱਖਾ ਪਿੰਡ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੀ ਜਿਹੜੀ ਇੱਥੇ ਜ਼ਮੀਨ ਹੈ, ਇਹਨਾਂ ਨੂੰ ਦੋਹਰੀ ਮਾਰ ਪਈ। ਪਹਿਲਾਂ ਇਹਨਾਂ ਦੀ ਜ਼ਮੀਨ ਹਾਈਵੇ 'ਚ ਆ ਗਈ, ਉਹ ਪਾਟੋ ਧਾੜ ਹੋਈ। ਮਜਬੂਰਨ ਉੱਥੋਂ ਸਰਕਾਰ ਨੂੰ ਕੌਡੀਆਂ ਦੇ ਭਾਅ ਵੇਚ ਕੇ ਇਹਨਾਂ ਨੇ ਆਪਣੇ ਪੈਸੇ ਜਿਹੜੇ ਸੇਵ ਕਰਨ ਲਈ ਇੱਥੇ ਜ਼ਮੀਨ ਜਿਹੜੀ ਆ ਦੂਸਰੇ ਪਿੰਡ ਆ ਕੇ ਲੱਭੀ। ਇਸ ਵੇਲੇ ਇਹਨਾਂ ਦੇ ਕੀ ਹਾਲਾਤ ਹੋਏ ਨੇ, ਇਹਨਾਂ ਨੂੰ ਕਿੰਨੀ ਘੜਾਂ ਦੀ ਮਾਰ ਪਈ, ਉਹਦੇ ਬਾਰੇ ਗੱਲਬਾਤ ਕਰਦੇ ਆ। ਬਿਕਰਮਜੀਤ, ਜਰਾ ਸਾਨੂੰ ਦੱਸਿਓ ਵੀ ਪਹਿਲਾਂ ਉੱਥੋਂ ਜਿਹੜੀ ਪਿੰਡ ਭੱਖਾ ਤਾਰਾ ਸਿੰਘ ਤੋਂ ਜ਼ਮੀਨ ਆਪਾਂ ਨੂੰ ਕਿਉਂ ਵੇਚਣੀ ਪਈ?
ਉੱਥੇ ਪਰ ਆਪਣੀ ਜ਼ਮੀਨ ਹਾਈਵੇ 'ਚ ਆ ਗਈ, ਨੈਸ਼ਨਲ ਹਾਈਵੇ 'ਚ ਆ ਗਈ ਸੀ। ਹਾਈਵੇ ਵਿੱਚ ਜ਼ਮੀਨ ਆ ਗਈ। ਉੱਥੋਂ ਮੁੜ ਕੇ ਅਸੀਂ ਜਿਹੜਾ ਥੋੜ੍ਹਾ ਬਹੁਤਾ ਕਰੋੜਾਂ ਦੀ ਜ਼ਮੀਨ ਜਿਹੜੀ ਕੌਡੀ ਦੇ ਭਾਅ ਸਰਕਾਰ ਨੂੰ ਵੇਚਣੀ ਪਈ। ਉੱਥੋਂ ਜਿਹੜਾ ਕੁਝ ਬਚਦਾ ਸੀ ਉਹ ਵੀ ਥੋੜ੍ਹੀ ਬਹੁਤੀ ਵੇਚ ਕੇ ਅਸੀਂ ਇੱਕੋ ਜਗ੍ਹਾ 'ਤੇ ਇੱਥੇ ਆਪਣੇ ਆਪ ਕੀਤਾ ਵੀ ਇੱਕ ਜਗ੍ਹਾ 'ਤੇ ਜ਼ਮੀਨ ਆਪਣੀ ਬਣਾ ਲੈਂਦੇ ਹਾਂ। ਆਪਣੀ ਇੱਕ ਜਗ੍ਹਾ ਜ਼ਮੀਨ ਬਣਾਈ ਅਤੇ ਉੱਥੇ ਵੀ ਮਰੇ। ਉੱਥੋਂ ਸਾਨੂੰ ਸਰਕਾਰ ਬਹੁਤ ਕੌਡੀ ਦੇ ਭਾਅ ਕਰੋੜਾਂ ਰੁਪਏ ਜ਼ਮੀਨ ਗਈ, ਉੱਥੇ ਮਰੇ। ਤਾਂ ਇੱਥੇ ਵੀ ਆਣ ਕੇ ਜੇ ਲਈ ਪੈਲੀ ਤਾਂ ਇੱਥੇ ਵੀ ਸਾਡਾ ਤੇ ਹਾਲ ਵੇਖ ਲਓ ਕੀ ਸਾਡੇ ਅੱਜ ਹਾਲਾਤ ਨੇ। ਹਾਂਜੀ।
ਬਿਲਕੁਲ। ਸੋ ਮੈਂ ਇੱਕ ਵਾਰੀ ਵਿਖਾਵਾਂ ਕਿਉਂਕਿ ਇਹਨਾਂ ਨੂੰ ਪਤਾ ਲੱਗ ਜੇ, ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਆਹ ਹਾਲਾਤ ਨੇ ਕਿਸਾਨ ਦੇ। ਇਹ ਵੇਖੋ, ਜਿਹੜੀ ਕਹਿੰਦੇ ਨਾ ਵੀ ਕਿ ਰੱਬ ਨੂੰ ਕਿਹਨਾਂ ਤਾਨਾ ਦਿੰਦੇ ਲੋਕੀ ਵੀ ਮੂੰਹ ਚੋਂ ਬੁਰਕੀ ਖੋਹਣ ਵਾਲੀ ਗੱਲ ਹੈ। ਸੋ ਇਹ ਪੱਕੀ ਪਕਾਈ ਜਿਹੜੀ ਝੋਨੇ ਦੀ ਫਸਲ ਸੀ ਨਾ, ਉਹਦਾ ਇੰਨਾ ਨੁਕਸਾਨ ਹੋਇਆ। ਸੋ ਇੱਥੇ ਇਹਦੇ ਉੱਤੇ ਖਰਚਾ ਕਿੰਨਾ ਕੁ ਚੜਿਆ ਹੋਏਗਾ?
ਇਹ ਬਾਰ ਜੀ ਪ੍ਰਤੀ ਏਕੜ ਕਿੱਲੇ ਹਿਸਾਬ ਨਾਲ 20,000 ਰੁਪਏ ਖਰਚਾ ਚੜਿਆ।
20,000 ਚੜਿਆ।
20,000 ਰੁਪਏ ਨਾਰਮਲੀ ਸਾਰਿਆਂ ਨੂੰ ਪਤਾ ਕਿ 20,000 ਰੁਪਏ ਖਰਚਾ ਪਲੱਸ ਆਉਂਦਾ ਹੀ ਆਉਂਦਾ ਵਾ। ਚਲੋ 20 ਤੁਸੀਂ ਮੰਨੋ ਮੈਂ 20,000 ਰੁਪਏ ਚੜਿਆ, ਬਹੁਤਾ ਨਹੀਂ ਕਿ 4-5 ਲੱਖ ਦਾ ਝੋਨਾ ਹੈਗਾ ਸੀ, ਕੋਈ ਲੱਖ ਰੁਪਏ ਤੇ ਖਰਚਾ ਲਾਤਾ ਤੇ ਉਹ ਤਾਂ 4-5 ਲੱਖ ਗਿਆ ਗਿਆ, ਨਾਲ ਲੱਖ ਰੁਪਏ ਹੋਰ ਹੱਥੋਂ ਜਿਹੜਾ ਉੱਤੇ ਖਰਚਾ ਲਾਇਆ ਉਹ ਵੀ ਗਿਆ, ਉਹ ਵੀ ਘਾਟਾ ਪੈ ਗਿਆ।
ਜੀ। ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜੀ 4-5 ਲੱਖ ਰੁਪਈਆ ਇੱਥੋਂ ਆਮਦਨ ਆਉਣੀ ਸੀ, ਉਹ ਤੇ ਗਈ ਗਈ, ਤੇ ਜਿਹੜਾ ਲੱਖ ਰੁਪਈਆ ਉੱਤੇ ਆੜ੍ਹਤੀ ਕੋਲੋਂ ਕਰਜ਼ਾ ਚੁੱਕ ਕੇ ਇਹਦੇ ਉੱਤੇ ਜਿਹੜੀ ਸਮਾਨ ਪਾਇਆ, ਬੀਜ ਤੇ ਬੀਜ ਪਾਇਆ, ਵਹਾਈ ਜੋ ਸਭ ਕੁਝ ਕੀਤਾ, ਉਹ ਵੀ ਗਿਆ।
ਹਾਂਜੀ, ਉਹ ਗਈ। ਹਾਂਜੀ ਹਾਂਜੀ, ਜੋ ਰੇਹਾਂ ਸਪਰੇਆਂ ਸਭ ਜੋ ਪਾਇਆ ਸਭ ਕੁਝ ਉਹ ਵੀ ਗਿਆ,
ਪਰ ਮਤਲਬ ਕਿ 6 ਲੱਖ ਦੇ ਕਰਜ਼ੇ ਥੱਲੇ ਆਪਾਂ ਆ ਗਏ।
ਆ ਗਏ ਜੀ।
ਜਿਹੜੀ ਅੱਗੇ ਹੁਣ ਕਣਕ ਦੀ ਫਸਲ ਦੀ ਬਿਜਾਈ ਆ, ਉਹ ਕਿੰਨੇ ਦਿਨਾਂ ਤੱਕ ਹੋ ਸਕਦੀ, ਕੋਈ ਅੰਦਾਜ਼ਾ?
ਹਾਂਜੀ, ਅਜੇ ਤਾਂ ਤੁਸੀਂ ਵੇਖੋ ਕਿ ਆਹ ਦਾ ਕੋਈ ਹੱਲ ਹੋਏਗਾ, ਪਹਿਲਾਂ ਤਾਂ ਇਹਦਾ ਕੋਈ ਹੱਲ ਕਰਾਂਗੇ ਕੋਈ ਨਾ ਕੋਈ, ਇਹਨੂੰ ਕਿਸੇ ਪਾਸੇ ਲਾਵਾਂਗੇ ਤੇ ਫੇਰ ਕਣਕ ਬੀਜਾਂਗੇ। ਅਜੇ ਤੱਕ ਕੋਈ ਸਾਨੂੰ ਜਾਪਦੀ ਨਹੀਂ ਆਸ ਕੇ ਕਣਕ ਬੀਜੀ ਜਾਊਗੀ ਕੀ ਕਰਾਂਗੇ।
ਹੂੰ ਹੂੰ
ਅਜੇ ਇਹਨੂੰ ਕਿਸੇ ਬੰਨੇ ਲਾਵਾਂਗੇ ਪਰਾਲ ਨੂੰ, ਨਾ ਇਹ ਵੱਢਣ ਜੋਗੇ ਨਾ ਇਹਨੂੰ ਕੀ ਕਰਾਂਗੇ, ਜੇ ਬੜਾ ਟਾਈਮ ਲੱਗਣਾ।
ਬਿਲਕੁਲ। ਨਹੀਂ, ਇਹ ਜਿੰਨੀ ਸੇਮ ਇਹਨੂੰ ਪੈ ਚੁੱਕੀ ਆ ਇਸ ਏਰੀਏ ਨੂੰ, ਤੁਹਾਨੂੰ ਲੱਗਦਾ ਵੀ ਜਿਹੜੀ ਕਣਕ ਦੀ ਫਸਲ ਆ ਇਹ ਜਿਸ ਤਰ੍ਹਾਂ ਪਹਿਲਾਂ ਆਪਾਂ ਆਰਾਮ ਨਾਲ ਝੋਨਾ ਵਢਾਈ ਦਾ, ਮੁੜ ਕੇ ਤਵਿਆਂ ਦੀ ਦੋਹਰ ਜਾਂ ਤੇਰ ਲਾ ਕੇ ਤੇ ਸੁਹਾਗਾ ਮਾਰ ਕੇ ਬੀਜ ਦੇਈਦੀ ਆ, ਉਹ ਤਰ੍ਹਾਂ ਹੋ ਜਾਊਗਾ?
ਹਾਂਜੀ ਹਾਂਜੀ ਹਾਂਜੀ, ਨਹੀਂ, ਅਜੇ ਮੁਸ਼ਕਲ ਆ।
ਮੁਸ਼ਕਲ ਹੈ।
ਅਜੇ ਪੈਲੀਆਂ ਦੇਖੋ ਥੱਲੇ ਸਲਾਬ ਹੈ, ਸਿੱਲ ਬੜੀ ਅਜੇ। ਇਹਨੂੰ ਪੈਲੀਆਂ ਨੂੰ ਕਿਸੇ ਬੰਨੇ ਲਾਵਾਂਗੇ, ਵਾਹਾਂਗੇ, ਵੇਖਾਂਗੇ, ਖਾਤਾ ਲਾਵਾਂਗੇ, ਕੀ ਬਣਦਾ ਜੇ।
ਨਹੀਂ, ਇਹਦਾ ਮਤਲਬ ਆ ਵੀ ਇਹਦੇ ਉੱਤੇ ਡਬਲ ਖਰਚਾ ਚੜ੍ਹੇਗਾ, ਕਿਉਂਕਿ ਇੱਕ ਤੇ 20,000 ਰੁਪਈਆ ਕਣਕ ਤੇ ਵੀ ਆ ਜਾਂਦਾ ਕਿੱਲੇ ਦੇ ਖਰਚਾ, ਤੇ 20,000 ਰੁਪਈਏ ਨੂੰ ਸਾਂਭਣ ਤੇ ਮੇਰੇ ਖਿਆਲ ਨਾਲ ਲੱਗ ਜਾਣਾ, ਲੱਗ ਜਾਏਗਾ।
ਇੱਥੇ ਡਬਲ ਖਰਚਾ ਚੜੇਗਾ। ਆ ਜਾਂਦਾ ਆਰਾਮ ਨਾਲ, ਆ ਜਾਂਦਾ, ਆ ਜਾਂਦਾ ਜੀ, ਲੱਗ ਜਾਣਾ, ਆਰਾਮ ਨਾਲ ਲੱਗ ਜਾਣਾ, 20,000 ਰੁਪਇਆ ਲੱਗ ਜਾਏ।
ਤੇ ਮਤਲਬ ਕਿ ਇਹਦੇ ਫਿਰ ਦੋਹਰੀ ਨਹੀਂ, ਤੇਰੀ ਚੌਰੀ ਮਾਰ ਹੋ ਗਈ,
ਤੇਰੀ ਚੌਰੀ ਪੈ ਗਈ ਜੀ, ਤੇਰੀ ਚੌਰੀ ਮਾਰ। ਇਹ ਤਾਂ ਬਹੁਤ ਤੁਹਾਨੂੰ ਤੁਸੀਂ ਵੇਖਣ ਦੇ ਜੇ ਕੀ ਹਾਲਾਤ ਬਣੇ ਪਏ ਨੇ।
ਤੇਰੀ ਚੌਰੀ। ਮਤਲਬ ਕਿ ਇਹ ਆ ਵੀ ਕਿਸਾਨ ਮਰਿਆ ਹੀ ਮਰਿਆ, ਫਸਲ ਵੀ ਉਹਨੇ ਬੀਜਣੀ ਆ ਕਣਕ ਦੀ, ਉਹ ਤੋਂ ਬਿਨਾਂ ਉਹਦਾ ਗੁਜ਼ਾਰਾ ਕੋਈ ਨਹੀਂ।
ਹਾਂਜੀ
ਇਹ ਆ ਵੀ ਸਮੇਂ ਨੂੰ ਇੱਕ ਧੱਕਾ ਦੇਣ ਦੀ ਆ ਵੀ ਹੁਣ ਕਿਸ ਤਰ੍ਹਾਂ ਜਿਹੜਾ ਆ ਵੀ ਰੱਬ ਦੇ ਆਸਰੇ ਕਿਤੇ ਨਾ ਕਿਤੇ ਪੈਰਾਂ ਸਿਰ ਹੋਵਾਂਗੇ।
ਹਾਂਜੀ, ਕਰਨਾ ਤਾਂ ਪੈਣਾ ਹੀ ਹੈ ਕੋਈ ਨਾ ਕੋਈ ਨਾ। ਇਹੋ ਤਾਂ ਸਾਡੇ ਕੋਲ ਰੋਜੀ ਰੋਟੀ, ਇੱਥੇ ਤੁਹਾਡਾ ਪਰਿਵਾਰ ਚੱਲਦਾ, ਚਾਰ ਜੀ ਇੱਥੇ ਪਾਲਣ ਦੇ ਆ, ਇੱਥੇ ਰੋਟੀ ਖਾਣੀ, ਇੱਥੇ ਸਭ ਕੁਝ ਮੰਨ ਲਓ ਸਾਡਾ ਚੱਲਦਾ ਸੀ, ਤੇ ਇਹੋ ਕੁਛ ਤਾਂ ਹੈਗਾ ਵਾ।
ਸੋ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਬਿਲਕੁਲ ਸੜਕ ਦੇ ਨਾਲ ਲੱਗਦੀ ਹੈ ਤੁਹਾਡੀ ਜ਼ਮੀਨ, ਵੱਡੀ ਸੜਕ ਲੰਘਦੀ ਆ, ਇੱਥੋਂ ਦੀ ਸਾਰੇ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ ਵੀ ਲੰਘਦੇ ਹੋਣਗੇ ਜਦੋਂ ਹੜ੍ਹਾਂ ਦਾ ਪਾਣੀ ਆਇਆ, ਇੱਥੋਂ ਸਰਕਾਰ ਦੇ ਨੁਮਾਇੰਦੇ ਵੀ ਲੰਘਦੇ ਹੋਣਗੇ, ਸਾਬਕਾ ਵੀ MLA ਲੰਘਦੇ ਹੋਣਗੇ, ਵਿਧਾਇਕ।
ਹਾਂਜੀ ਹਾਂਜੀ ਹਾਂਜੀ।
ਕਿਸੇ ਨੇ ਵੇਖ ਕੇ ਰੋਕ ਕੇ ਪੁੱਛਿਆ ਨਹੀਂ ਆ ਵੀ ਇਹ ਜ਼ਮੀਨ ਕਿੰਨਾ ਦੀ ਹੈ, ਇਹਦੇ ਬਾਰੇ ਕੋਈ ਤਿਆਰ ਕੀਤਾ ਜਾਵੇ ਵੀ ਇਹਨਾਂ ਨੂੰ ਮੁਆਵਜ਼ਾ ਦਵਾ ਦਾਂਗੇ ਜਾਂ ਇਹਨਾਂ ਦੇ ਨੁਕਸਾਨ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰਾਂਗੇ?
ਨਹੀਂ ਜੀ ਨਹੀਂ, ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਇੱਥੋਂ ਦੇ ਸਾਰੇ ਲੰਘਦੇ ਰਹੇ ਨੇ, ਗੱਡੀਆਂ ਦੇ ਕਾਫਲੇ ਤੇ ਕਾਫਲੇ ਲੰਘਦੇ ਰਹੇ ਨੇ, ਜੋ ਵੀ ਮੰਤਰੀ ਕੋਈ ਸਾਬਕਾ ਕੋਈ ਆਉਂਦਾ ਵਾਲਾ ਜਾਂ ਪਿਛਲਾ ਵੀ ਲੰਘਦੇ ਰਹੇ ਨੇ, ਬਸ ਇਹ ਨਹੀਂ ਕਿਸੇ ਨੇ ਵੇਖਿਆ ਵੀ ਇਹ ਕੋਠੇ ਜ਼ਰੂਰ ਸਾਰੇ ਵਹਿੰਦੇ ਰਹੇ, ਕੋਠਾ ਡੁੱਬਿਆ ਰਿਹਾ ਵਾ, 7-8 ਫੁੱਟ ਕੋਠਾ ਡੁੱਬਿਆ ਰਿਹਾ ਪਾਣੀ 'ਚ, ਜਿਹੜੇ ਲੰਘਦੇ ਵਹਿੰਦੇ ਰਹੇ ਸੀ, ਪਰ ਇਹ ਕਿਸੇ ਨੇ ਪੁੱਛ ਕੇ ਲੋਕ ਨਹੀਂ ਵੇਖਿਆ ਕਿ ਕਿਹਦੀ ਜ਼ਮੀਨ ਆ, ਕੌਣ ਆ।
ਹੂੰ ਅੱਛਾ ਅੱਛਾ,
ਹੁਣ ਸਾਨੂੰ ਇਹ ਇਸ ਕਰਕੇ ਅਸੀਂ ਧਰਨਾ, ਤੁਸੀਂ ਸਾਨੂੰ ਤੁਹਾਡਾ ਬੜਾ ਧੰਨਵਾਦ, ਤੁਸੀਂ ਸਾਨੂੰ ਆਏ ਜੀ ਸਾਡੇ ਕੋਲ। ਇਹ ਹੁਣ ਮੰਨ ਲਓ ਕਿ ਜ਼ਮੀਨ ਸਾਡੇ ਪਿੰਡ ਭੱਖੇ ਤਾਰਾ ਸਿੰਘ ਆ, ਜ਼ਮੀਨ ਅਸੀਂ ਇੱਥੇ ਲਈ ਆ, ਜ਼ਮੀਨ ਹੱਟਰ ਕਲਾਂ ਦੇ ਵਿੱਚ ਆ, ਇਹ ਪਿੰਡ ਦਾ ਨਾਂ ਹੱਟਰ ਕਲਾਂ ਵਾ, ਹੱਟਰ ਕਲਾਂ ਦੇ ਵਿੱਚ ਜ਼ਮੀਨ ਆ।
ਹਾਂ ਹਲੜ ਕਲਾ।
ਹੁਣ ਸਾਨੂੰ ਨਹੀਂ ਪਤਾ ਕਿ ਇੱਥੇ ਕੋਈ ਲਿਸਟ ਬਣਦੀ ਆ, ਕੀ ਬਣ ਡਿਆ ਕੀ ਨਹੀਂ ਬਣ ਡਿਆ, ਕੋਈ ਇੱਥੇ ਗਰਦੌਰੀ ਵਾਲਾ ਆਇਆ ਜਾਂ ਨਹੀਂ ਆ, ਸਾਨੂੰ ਅਜੇ ਤੱਕ ਸਾਨੂੰ ਇਹ ਵੀ ਨਹੀਂ ਪਤਾ,
ਨਹੀਂ, ਕਿਸੇ ਨੇ ਸੁਨੇਹਾ ਨਹੀਂ ਭੇਜਿਆ?
ਸਾਨੂੰ ਕਿਸੇ ਨੇ ਦੱਸਿਆ ਨਹੀਂ ਜੀ, ਨਾ ਪਿੰਡ ਲੋਕ ਕਿਸੇ ਨੇ ਕਿਸ ਨਾ ਦਿੱਤਾ ਵਾ ਤੁਹਾਡੇ ਇੱਥੇ ਕੋਈ ਲਿਖਣ ਆਇਆ ਵਾ ਜਾਂ ਗੱਲਬਾਤ, ਸਾਨੂੰ ਕਿਸੇ ਨੇ ਨਹੀਂ ਪਤਾ।
ਨਹੀਂ। ਆਹ ਵੇਖੋ, ਆਹ ਲਾਗੇ ਆ, ਆਹ ਇੱਕ ਵਾਰੀ ਕੈਮਰਾਮੈਨ ਕੋਲ ਵਿਖਾਇਓ ਜਰਾ। ਉਹ ਵੇਖੋ 17-18 ਦੀ ਫਸਲ ਹੈ, ਉਹ ਵਿੱਚ ਹੀ ਸੋਗੀ ਆ, ਵਿੱਚ ਹੀ ਸੋਗੀ, ਕਿਉਂਕਿ ਸਾਰਿਆਂ ਦਾ ਇੱਥੇ ਨੁਕਸਾਨ ਹੋਇਆ।
ਉਹ ਵੀ ਇੱਥੇ ਸੋਗੀ ਆ, ਖਤਮ ਹੋ ਗਈ ਜੀ, ਬਹੁਤ ਨੁਕਸਾਨ ਹੋਇਆ।
ਤੇ ਇਹ ਸਾਰੇ ਵਿਚਾਰੇ ਫਿਰ ਇਹ ਵੀ ਸਰਕਾਰ ਪ੍ਰਸ਼ਾਸਨ ਵੱਲ ਨੂੰ ਵੇਖਣ ਡੇ ਹੋਣੇ ਆ,
ਸਾਰੇ ਇਹ ਵੇਖਣ ਦੇ ਨੇ ਕੋਈ ਨਾ ਕੋਈ ਆਵੇ ਸਾਡੀ ਬਾਂਹ ਫੜੇ, ਸਾਨੂੰ ਉਠਾਵੇ, ਪਰ ਬਾਂਹ ਕਿੰਨੇ ਫੜਨੀ ਸਾਡੀ?
ਸਾਡੀ ਬਾਂਹ ਫੜੇ।
ਇਹ ਸਾਡੇ ਜਿਹੜੇ ਸਮਾਜ ਸੇਵੀ ਕੋਈ ਭਰਾ ਭੈਣ ਭਰਾ ਨੇ ਜਾਂ ਜਿਹੜੇ ਸੇਵਾ ਲੈ ਕੇ ਆਏ ਨੇ ਲੋਕਾਂ ਦੀ, ਉਹ ਕੋਈ ਫੜ ਲਵੇ, ਕਿਸੇ ਦੀ ਬਾਂਹ ਫੜ ਲਵੇ, ਹੋਰ ਨਹੀਂ ਸਾਨੂੰ ਕਿਸੇ ਦੀ ਆਸ ਹੈਗੀ।
ਨਹੀਂ। ਸੋ ਬਿਕਰਮਜੀਤ ਜੀ, ਇਹ ਤਾਂ ਅਜੇ ਛੋਟੇ ਕਿਸਾਨ ਨੇ ਜਿਹੜੇ ਮੇਰੇ ਵਰਗੇ 2 ਕਿੱਲਿਆਂ ਵਾਲੇ, 3 ਵਾਲੇ, 4 ਵਾਲੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਮਾਰ ਹੈ, ਕਿਉਂਕਿ ਉਹਨਾਂ ਦੇ ਉਹ ਤਾਂ ਪਹਿਲਾਂ ਹੀ ਆੜ੍ਹਤੀ ਦੇ ਬੈਂਕਾਂ ਦੇ ਕਰਜ਼ਾਈ ਹੁੰਦੇ ਆ। ਤੇ ਜੇ ਇਹਨਾਂ ਨੇ ਬਾਂਹ ਨਾ ਫੜੀ ਸਰਕਾਰ ਪ੍ਰਸ਼ਾਸਨ ਨੇ, ਤਾਂ ਦਾਅਵੇ ਹੀ ਰਹੇ ਖੋਖਲੇ, ਵੀਡੀਓ ਸ਼ੂਟ ਹੀ ਰਿਹਾ, ਤੇ ਇਹ ਕਿਸ ਤਰ੍ਹਾਂ ਫਿਰ ਜਿਹੜਾ ਮੁੜ ਕਿਸਾਨੀ ਜਿਹੜੀ ਪੈਰਾਂ ਸਿਰ ਹੋਊਗੀ?
ਇਹ ਤੁਹਾਡੇ ਤੁਸੀਂ ਵੇਖਣ ਦੇ ਜੀ, ਸਾਨੂੰ ਆਹ ਵੀ ਕੋਈ ਨਾ ਕੋਈ ਕਰਨਾ ਪੈਣਾ, ਜਿੱਥੇ ਅੱਗੇ ਥੱਲੇ ਕਰਜ਼ੇ ਥੱਲੇ ਆਏ ਆ, ਫਿਰ ਕਿਸੇ ਭੈਣ ਭਰਾ ਦਾ ਹੱਥ ਜੋੜਨੇ ਪੈਣਗੇ, ਕਿਸੇ ਕੋਲ ਲੈ ਕੇ ਆਪਣਾ ਕਰਨਾ ਕੋਈ ਕਰਨਾ ਹੀ ਪੈਣਾ ਸਾਨੂੰ।
ਬਿਲਕੁਲ।
ਸਾਨੂੰ ਵੀ ਭਾਜੀ ਕੋਈ ਨਾ ਕੋਈ ਕਰਨਾ ਪੈਣਾ, ਅਸੀਂ ਨਾ ਕਰਾਂਗੇ ਤਾਂ ਸਾਡਾ ਬਾਕੀ ਛੋਟੇ ਕਿਸਾਨ ਜਿਹੜੇ ਉਹ ਅਸੀਂ ਵੀ ਛੋਟੇ ਅਸੀਂ ਕਿਹੜੇ ਬੜੇ, ਆਪਾਂ 5.5 ਕਿੱਲੇ ਥਾਂ ਵਾਲਾ ਛੋਟਾ ਹੀ ਹੁੰਦਾ ਜੇ।
ਸੋ ਮੈਂ ਆਪਾਂ ਵੀ ਚਲੋ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਆ, ਆਪਣੇ ਨੁਮਾਇੰਦਿਆਂ ਨੂੰ ਕੋਈ ਅਪੀਲ ਕਰੋਗੇ ਵੀ ਤੁਸੀਂ ਘੱਟੋ ਘੱਟ ਆ ਕੇ ਜਿਹੜੀ ਸਾਡੀ ਸਾਰ ਲਓ?
ਜਿਹੜੇ ਹੋਣ ਵਾਲੇ ਉਹਨਾਂ ਲਈ ਤਾਂ ਸਾਡਿਆਂ ਨੇ ਕੀ ਲੈਣੀ? ਕੋਈ ਵੀ ਨਹੀਂ, ਕੋਈ ਨੁਮਾਇੰਦਾ ਮੈਂ ਨਾ ਕਿਸੇ ਨੇ ਕਦੇ ਪੁੱਛ, ਕਿਸੇ ਨੇ ਖਿਲਾਰ ਕੇ ਤਾਂ ਅਸੀਂ ਖਲੋਂਦੇ ਰਹੇ ਆ।
ਹੂੰ
ਜਿੰਨਾ ਪਾਣੀ ਰਿਹਾ ਹੁਣ ਮੈਂ ਇੱਥੇ ਰਿਹਾ, ਇੱਥੇ ਮੈਂ ਅੰਦਰ ਰਿਹਾ, ਮੈਂ ਇੱਥੇ ਖੜਦਾ ਰਿਹਾ, ਆਣ ਕੇ ਵੇਂਹਦਾ ਰਿਹਾ ਕਿ ਅੱਜ ਪਾਣੀ ਲੱਜ ਜੂ, ਅੱਜ ਪਾਣੀ ਲੱਜ ਜੂ।
ਹੂੰ
ਇੱਥੋਂ ਲੰਘਦੇ ਰਹੇ, ਕਾਫਲੇ ਦੇ ਕਾਫਲੇ ਜਾਂਦੇ ਰਹੇ, ਬਸ ਫੋਟੋ ਖਿਚਾ ਕੇ ਚਲੋ
ਉਹ ਵਾਪਸ ਮੁੜ ਜਾਂਦੇ ਰਹੇ।
ਬਸ। ਸਾਡੇ ਤੋਂ ਇੱਥੇ ਮੇਰੀ ਮੋਟਰ ਤੇ ਇੱਥੇ ਖਲੋ ਕੇ ਫੋਟੋ ਖਿੱਚ ਕੇ ਗਏ ਨੇ।
ਅੱਛਾ
ਉੱਥੇ ਖਲੋ ਕੇ ਸਾਡੇ ਫੋਟੋ ਖਿੱਚ ਰਹੇ ਸੀ, ਉੱਥੇ ਲਾਗੇ ਖਲੋਤੇ ਰਹੇ। ਸਾਨੂੰ ਇਹ ਨਹੀਂ ਪੁੱਛਿਆ ਉਹਨਾਂ ਨੇ ਆਵਾਜ਼ ਮਾਰ ਕੇ ਕਿ ਤੁਹਾਡੀ ਮੋਟਰ ਹੈ।
ਅੱਛਾ,
ਸਾਨੂੰ ਨਹੀਂ ਕਿਸੇ ਪੁੱਛਿਆ, ਉੱਥੇ ਫੋਟੋ ਖਿਚਾਉਂਦੇ ਰਹੇ ਖਲੋ ਕੇ ਨਾ।
ਮਤਲਬ ਕਿ ਲਾਗੇ ਕਿਸੇ ਨੂੰ ਨਹੀਂ ਪੁੱਛਿਆ ਵੀ ਇਹ ਕਿਹਦੀ ਪੈਲੀ ਆ, ਕਿਹਦੀ ਮੋਟਰ ਆ।
ਉਹ ਆਪ ਹੀ ਆਉਂਦੇ ਸੀ, ਆਪਸ ਵਿੱਚ ਗੱਲਬਾਤ ਕਰ ਲਏ ਸੀ ਜਿਹੜੇ ਹੁੰਦੇ ਸੀ ਲੀਡਰ ਪੰਜ ਸੱਤ ਜਾਣੇ, ਜਿਹੜਾ ਕੋਈ ਆਉਂਦਾ ਸੀ ਖਲੋ ਕੇ ਫੋਟੋ ਖਿੱਚ ਕੇ ਆਨੂੰ ਮੋਟਰ ਨੂੰ ਮੂੰਹ ਕਰਕੇ ਫੋਟੋ ਖਿੱਚ ਲੈਂਦੇ ਸੀ ਜਾਂ ਆਪਣੀ ਫੋਟੋ ਖਿੱਚ ਕੇ ਚਲੋ ਜੀ ਚੱਲ ਜਾਂਦੇ ਸੀ।
ਮਤਲਬ ਕਿ ਉਹ ਮੌਕਾ
ਸਾਨੂੰ ਕਿਸੇ ਨੇ, ਮੈਂ ਇੱਥੇ ਲਗਾਤਾਰ 5-7 ਦਿਨ ਇੱਥੇ ਰਿਹਾ, ਮੈਨੂੰ ਸਾਨੂੰ ਨਹੀਂ ਕਿਸੇ ਨੇ ਆਵਾਜ਼ ਮਾਰੀ ਕਿ ਤੁਹਾਡੀ ਮੋਟਰ ਆ, ਤੁਹਾਡਾ ਬਹੁਤ ਨੁਕਸਾਨ ਹੈ। ਸਾਨੂੰ ਇੰਨਾ ਵੀ ਨਹੀਂ ਕਿਸੇ ਨੇ ਕਿਹਾ ਤੁਹਾਡੀ ਮੋਟਰ।
ਉਹ ਤੇ ਕੀ ਆਸ ਕੇ ਤੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਉਹ ਵੀ ਬੜੀ ਉਹਨਾਂ ਮੁਸਤੈਦੀ ਵਿਖਾਈ ਆ, ਉਹਨਾਂ ਨੂੰ ਵੀ ਕੋਈ ਅਪੀਲ ਕਰੋਗੇ ਵੀ ਇੱਥੇ ਆਪਣੇ ਅਧਿਕਾਰੀ ਭੇਜੋ,
ਸਾਨੂੰ ਅਸੀਂ ਕੀ ਆਸ ਕੀ। ਜ਼ਰੂਰ ਜੀ, ਅਸੀਂ ਆਖਾਂਗੇ ਕਿ ਮੈਡਮ ਜੀ ਤੁਸੀਂ ਇੰਨਾ ਜੇ ਇੰਨਾ ਅੱਗੇ ਦੀ ਸੇਵਾ ਕੀਤੀ ਆ ਤਾਂ ਹੁਣ ਵੀ ਸਾਡੀ ਸਾਰ ਲਓ, ਸਾਡੀ ਹੁਣ ਵੀ ਸਾਰ ਲਓ।
ਸਾਰ ਲਓ।
ਅਸੀਂ ਕਣਕਾਂ ਬੀਜਣੀਆਂ ਨੇ, ਸਾਡੇ ਆ ਵੇਖੋ ਆਣ ਕੇ ਹਾਲਾਤ, ਅਸੀਂ ਪਰਾਲੀ ਨੂੰ ਕੀ ਕਰੀਏ?
ਹੂੰ
ਜੇ ਹੁਣ ਮਾੜ ਜੀ ਇੱਕ ਆਪਾਂ ਇੱਕ ਗੱਲ ਕਰਨ ਲੱਗੇ, ਇਹ ਪਰਾਲੀ ਆ, ਜੇ ਇਹਨੂੰ ਹੁਣ ਸਾੜੀਏ ਫਿਰ ਵੀ ਸਾਨੂੰ ਮਾਰ, ਸਾਡੇ ਤੇ ਪਰਚਾ, ਅੱਗੇ ਅਸੀਂ ਮਰੇ ਆ।
ਹਾਂ, ਆ ਬੜੀ ਵੱਡੀ, ਬੜੀ ਵੱਡੀ ਮੁਸ਼ਕਲ ਆ ਵੀ।
ਜੇ ਆ ਕੇ ਅੱਗ ਲਾਈਏ ਹੁਣੇ ਗੱਡੀਆਂ ਇੱਥੇ ਆ ਜਾਣੀਆਂ, ਪਾਣੀ ਨਹੀਂ ਦਿਖਿਆ, ਅੱਗ ਬਰਬਾਦੀ ਨਹੀਂ ਦਿਖਣੀ ਕਿਸੇ ਨੂੰ, ਅੱਗ ਲਾਈ ਤੇ ਹੁਣੇ ਗੱਡੀਆਂ ਭੱਜੀਆਂ ਆਉਣੀਆਂ ਇੱਥੇ। ਤੇ ਇਹ ਹੁਣ ਸਾਨੂੰ ਸਾੜਨਾ ਪੈਣਾ, ਸਾੜੀਏ ਕੀ ਕਰੀਏ ਹੁਣ?
ਆਪ ਤੁਸੀਂ ਬੜੀ ਵਧੀਆ ਗੱਲ ਕੀਤੀ।
ਹੁਣ ਇਹਨੂੰ ਵਿੱਚੇ ਵਾਲਾਂਗੇ ਤੇ ਗਾਲਾਂਗੇ ਇਹਨੂੰ, ਤੇ ਕਦੋਂ ਜਾ ਕੇ ਪੈਲੀ ਤਿਆਰ ਕਰਾਂਗੇ ਤੇ ਕਦੋਂ ਜਾ ਕੇ ਕਣਕ ਬੀਜਾਂਗੇ?
ਇਹ ਨਹੀਂ, ਜਿਸ ਤਰ੍ਹਾਂ ਦੇ ਇਹਦੇ ਹਾਲਾਤ ਹੋਏ ਪਏ ਨੇ, ਅੱਧਾ ਗਿੱਲਾ ਜਿਹਾ ਸਿੱਲਾ ਜਿਹਾ ਨਾ, ਤੇ ਮੇਰੇ ਖਿਆਲ ਨਾਲ ਇਹ ਸੜਨਾ ਵੀ ਸੌਖਾ, ਇਹ ਵਗਣਾ ਵੀ ਨਹੀਂਗਾ।
ਹਾਂਜੀ, ਸੜਨਾ ਵੀ ਨਹੀਂ ਗਏ, ਇਹ ਸੜਨਾ ਵੀ ਨਹੀਂ ਨਾ, ਇਹ ਵਗਣਾ ਬੜਾ ਔਖਾ ਵਾ ਬਹੁਤ ਜ਼ਿਆਦਾ।
ਤੇ ਫਿਰ
ਇਹਨੂੰ ਮਤਲਬ ਇਹਨੂੰ ਕਿੱਥੇ ਅਸੀਂ ਦੋਰ ਪਾ ਕੇ ਦੇਰ ਪਾ ਕੇ ਕਣਕ ਬੀਜ ਸਕਦੇ ਨਾ, ਇਹਨੂੰ ਕਮ ਸੋ ਕਮ ਵੀ ਤੇ ਪੈਲੀ ਨੂੰ 10 ਵਾਰੀ ਵਗੇਗੀ ਫਿਰ ਪੈਲੀ ਜਾ ਕੇ ਬਣਨੀ, ਇਹਦਾ ਡੀਜ਼ਲ ਦਾ ਖਰਚਾ ਸਾਡਾ ਵੱਧਦਾ ਜਾਣਾ।
ਮੈਨੂੰ ਨਾ ਤੁਹਾਡੀਆਂ ਗੱਲਾਂ ਤੋਂ ਇਹ ਲੱਗਾ ਵੀ ਹੜ੍ਹਾਂ ਦੀ ਮਾਰ ਦੇ ਝੱਲੇ ਕਿਸਾਨਾਂ ਨੂੰ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਵੀ ਕੋਈ ਰਾਹਤ ਨਹੀਂ ਹੈਗੀ,
ਕੋਈ ਨਹੀਂ ਕਿਸੇ ਬੰਨੇ ਨਹੀਂ
ਵੀ ਨਾ ਤੁਸੀਂ ਕਹਿੰਦੇ ਇਹਨੂੰ ਸਾੜ ਸਕਦੇ, ਜੇ ਸਾੜਦੇ ਆ ਤੇ ਮਤਲਬ ਕਿ ਰਾਹਤ ਲੈ ਕੇ ਤੇ ਕੋਈ ਗੱਡੀ ਪਹੁੰਚੀ ਨਹੀਂ, ਤੇ ਜੇ ਅੱਗ ਲਾ ਦੀ ਤਾਂ ਉਸ ਵੇਲੇ ਗੱਡੀਆਂ ਘੂਕਦੀਆਂ ਆ ਜਾਣੀਆਂ।
ਸਾੜ ਨਹੀਂ ਸਕਦੇ, ਸਾੜਦੇ ਤੇ ਵੇਖੇ ਹੋਣੇ ਉਸੇ ਵੇਲੇ ਗੱਡੀਆਂ ਘੁੰਮਦੀਆਂ ਆਉਣਗੀਆਂ ਜੀ, ਉਸੇ ਵੇਲੇ ਹੀ ਫਿਰ ਪਤਾ ਵੀ ਲੱਗ ਜਾਏਗਾ ਕਿ ਪੈਲੀ ਕਿੱਥੋਂ ਦੀ ਹੈ।
ਡੀਸੀ ਸਾਹਿਬ, ਇਸ ਗੱਲ ਵੱਲ ਵੀ ਤੁਸੀਂ ਜ਼ਰੂਰ ਧਿਆਨ ਦਿਓ। ਮੈਂ ਤੁਹਾਨੂੰ ਉਦੋਂ ਵੀ ਕਿਹਾ ਵੀ ਸਾਡੇ ਹੱਥ ਹੀ ਜੁੜੇ ਆ, ਇਸ ਤੋਂ ਬਾਅਦ ਸਾਡੇ ਕੋਲ ਹੋਰ ਕੋਈ ਪਾਵਰ ਨਹੀਂ ਹੈਗੀ। ਅੱਗ ਕਹਿੰਦੇ ਜੇ ਲਾਉਂਦੇ ਆ ਨਾੜ ਨੂੰ ਤੇ ਪ੍ਰਸ਼ਾਸਨ ਦੀਆਂ ਗੱਡੀਆਂ ਘੂਕਦੀਆਂ ਆਉਂਦੀਆਂ ਨੇ, ਗਲ ਪੈਣ ਤੱਕ ਜਾਂਦੇ ਆ, ਮਾਰਨ ਕੁੱਟਣ ਤੱਕ ਜਾਂਦੇ ਆ, ਪਰਚੇ ਕੱਟਣ ਤੱਕ ਜਾਂਦੇ ਆ। ਪਰ ਤੁਸੀਂ ਦੱਸ ਦਿਓ, ਤੁਹਾਡਾ ਮਹਿਕਮਾ ਦੱਸ ਦੇਵੇ, ਤੁਹਾਡੇ ਅਧਿਕਾਰੀ ਦੱਸ ਦੇਣ ਵੀ ਇਹ ਪਰਾਲੀ ਦਾ ਅਸਲ 'ਚ ਹੱਲ ਕੀ ਆ, ਇਹਨੂੰ ਕਿਹੜੇ ਖੂਹ 'ਚ ਪਾਇਆ ਜਾਵੇ, ਕਿਸਾਨ ਕਿੱਥੇ ਜਾਣ। ਸੋ ਹੋ ਸਕਦਾ ਤੁਹਾਡੇ ਕੋਲ ਬਹੁਤ ਸਰਕਾਰੀ ਸਕੀਮਾਂ ਅਜਿਹੀਆਂ ਹੋਣ ਕਿ ਲੋੜਵੰਦ ਲੋਕਾਂ ਨੂੰ ਮਦਦ ਪਹੁੰਚਾਈ ਜਾਵੇ। ਜੇ ਨਹੀਂ ਵੀ ਹੈਗੀਆਂ ਤੇ ਮੇਰੀ ਜਿੰਨੀ ਕੁ ਜਾਣਕਾਰੀ ਹੈ ਵੀ ਇੱਕ ਡਿਪਟੀ ਕਮਿਸ਼ਨਰ ਆਪਣੇ ਕੋਲੋਂ ਵੀ ਸਲਾਹ ਕਰਕੇ ਸਰਕਾਰ ਨਾਲ ਭਰੋਸੇ 'ਚ ਲੈ ਕੇ ਕਈ ਅਜਿਹੀਆਂ ਸਕੀਮਾਂ ਜਿਹੜੀਆਂ ਲਾਂਚ ਕਰ ਸਕਦਾ ਜਿਹਦੇ ਨਾਲ ਲੋੜਵੰਦ ਲੋਕਾਂ ਨੂੰ, ਪੀੜਤ ਲੋਕਾਂ ਨੂੰ ਰਾਹਤ ਮਿਲ ਸਕੇ। ਸੋ ਬਿਕਰਮਜੀਤ ਸਿੰਘ ਵੀਰ, ਇਹਦੀ ਫਸਲ ਅਸੀਂ ਵੇਖੀ ਉਦੋਂ ਵੀ ਇੱਥੇ ਜਦੋਂ ਰਾਹਤ ਕਾਰਜ ਲੈ ਕੇ ਆਏ ਹਾਂ ਪਹਿਲੇ ਦਿਨ ਤੋਂ ਹੀ, ਤਾਂ ਦੱਸਿਆ ਕਿ ਫਸਲ ਜਿਹੜੀ ਸਾਡੀ ਬਰਬਾਦ ਹੋ ਗਈ ਹੈ। ਤਾਂ ਮੈਂ ਸੋਚਿਆ ਸੀ ਕਿ ਜਦੋਂ ਪਾਣੀ ਲੱਥੇਗਾ ਹੋ ਸਕਦਾ ਥੋੜ੍ਹਾ ਬਹੁਤਾ ਬਚਾਅ ਹੋ ਜਾਵੇ, ਪਰ ਫਸਲ ਤੁਹਾਡੇ ਸਾਹਮਣੇ ਆ, ਹਾਲਾਤ ਇੱਕ ਵਾਰੀ ਫੇਰ ਦੁਬਾਰਾ ਮੈਂ ਤੁਹਾਨੂੰ ਵਿਖਾ ਦਿੰਦਾ। ਆਹ ਵੇਖਿਓ ਇੱਧਰ, ਜਿਹਨੂੰ ਵੀ ਕੋਈ ਸ਼ੱਕ ਰਹਿ ਜਾਵੇ, ਆਹ ਵੇਖੋ, ਆਹ ਜਿਹੜੇ ਹਾਲਾਤ ਨੇ, ਇਹਨਾਂ ਦੇ ਵਿੱਚੋਂ ਕਿਵੇਂ ਕਿਸਾਨ ਜਿਹੜਾ ਬਚੇਗਾ? ਸੋ ਮੇਰੀ ਬੇਨਤੀ ਆ ਵੀ ਜ਼ਰੂਰ ਇਹਦਾ ਸਰਵੇ ਕਰੋ। ਸਰਵੇ ਕਰਕੇ ਕਿਹਦਾ ਕਿੰਨਾ ਨੁਕਸਾਨ ਹੋਇਆ, ਉਹਦੀ ਭਰਪਾਈ ਆਪਾਂ ਕਰਨ ਦੀ ਕੋਸ਼ਿਸ਼ ਕਰੀਏ। ਦਾਨੀ ਵੀਰਾਂ ਨੂੰ ਮੇਰੀ ਅਪੀਲ ਹੈ, ਪਰ ਕਿੰਨੀ ਕੁ ਵਾਰੀ ਅਪੀਲ ਕਰੀਏ, ਕਿਉਂਕਿ ਦਾਨੀ ਵੀਰ ਜਿਹੜੇ ਸਾਡੇ ਸੱਜਣ ਨੇ, ਸਾਡੇ ਭਰਾ ਨੇ ਪੰਜਾਬ ਦੇ, ਉਹਨਾਂ ਕੋਈ ਕਸਰ ਨਹੀਂ ਛੱਡੀ। ਹੁਣ ਵੀ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਕੰਮ ਕਰਨ ਡਏ ਨੇ। ਉਹਨਾਂ ਨੂੰ ਵੀ ਹੁਣ ਬਹੁਤਾ ਕਹਿਣ ਨੂੰ ਜੀ ਨਹੀਂ ਕਰਦਾ ਵੀ ਉਹ ਤੇ ਵਿਚਾਰੇ ਆਪਣੀ ਸਮਰੱਥਾ ਤੋਂ ਵੱਧ ਕੇ ਕੰਮ ਕਰਨ ਡਏ ਆ। ਪਰ ਜਿਨ੍ਹਾਂ ਨੂੰ ਚੁਣ ਕੇ ਵੋਟ ਪਰਚੀ ਰਾਹੀਂ ਅਸੀਂ ਵਿਧਾਨ ਸਭਾ ਦੀ ਪਾਵਰ ਦਿੱਤੀ, ਕਾਨੂੰਨ ਘੜਨ ਦੀ ਪਾਵਰ ਦਿੱਤੀ, ਉਹਨਾਂ ਨੂੰ ਵਿਧਾਨਕਾਰ ਬਣਾਇਆ, ਕਾਨੂੰਨ ਦੇ ਰਖਵਾਲੇ ਬਣਾਇਆ, ਨਵੇਂ ਕਾਨੂੰਨ ਬਣਾਉਣ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ। ਸਾਰੇ ਹੀ ਜਿਹੜੇ ਨਾ ਇੱਥੋਂ ਗੈਪ ਦੇਖਦੇ ਆ। ਪਹਿਲੇ 5-6 ਦਿਨ ਬੜੀਆਂ ਫੋਟੋਆਂ ਵੀਡੀਓ ਬਣਾ ਕੇ ਇੱਕ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਤੇ ਕਬਜ਼ਾ ਜਿਹਾ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਨਹੀਂ ਆ ਰਿਹਾ। ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਪੰਜਾਬ ਦੀ ਧੀ ਉਹਨਾਂ ਨੇ ਆਪਣੇ ਆਪ ਨੂੰ ਅਖਵਾਇਆ ਲੋਕਾਂ ਕੋਲ, ਕਿਉਂਕਿ ਸਾਡੇ ਲੋਕ ਬੜੇ ਦਰਿਆ ਦਿਲ ਨੇ। ਪਰ ਕਿਰਪਾ ਕਰਕੇ ਉਦੋਂ ਦੇ ਤੁਸੀਂ ਨਾ 5-7 ਦਿਨ ਬਹੁਤ ਆਏ ਹੋ, ਇੱਕ ਗੇੜਾ ਹੁਣ ਵੀ ਮਾਰਿਓ, ਇੱਕ ਗੇੜਾ ਮਾਰਿਓ, ਵੇਖਿਓ ਇਹਨਾਂ ਲੋਕਾਂ ਦੇ ਕੀ ਹਾਲਾਤ ਨੇ। ਤੁਹਾਨੂੰ ਹੁਣ ਅਸਲ 'ਚ ਇਹ ਪੀੜਤ ਲੱਗਣਗੇ, ਹੁਣ ਤੁਹਾਨੂੰ ਰੋਂਦੇ ਵਿਲਕਦੇ ਨਜ਼ਰ ਆਉਣਗੇ ਵੀ ਇਹਨਾਂ ਦਾ ਸਾਰਾ ਕੁਝ ਹੀ ਬਰਬਾਦ ਹੋ ਗਿਆ।
ਇੱਕ ਵਾਰ ਜੀ ਹੋਰ ਆ ਇਹ ਆਪਾਂ ਮਤਲਬ 2.25 ਕਿੱਲੇ ਥਾਂ ਤੇ ਆਹ ਥੱਲੇ ਗਲ ਗਿਆ।
ਦੱਸਿਓ। ਜੀ। ਹਾਂ।
ਕੁਝ ਥਾਂ ਹਿੱਸਾ ਦਾ ਆ। ਜੇ ਕੋਈ ਕੱਲ ਨੂੰ ਆਖੇ ਕਿ ਝੋਨਾ ਵੱਢ ਕੇ ਲੈ ਗਏ ਨੇ, ਆਹ 2 ਕਿੱਲੇ ਥਾਂ ਮੈਂ 5000 ਰੁਪਈਆ ਕਰਕੇ ਚੈਨ ਵਾਲੀ ਮਸ਼ੀਨ ਨਾਲ ਵਢਾਇਆ।
ਜਿਹੜੀ ਉਹ ਜਾਪਾਨ ਤੋਂ ਆਈ ਹੈ।
ਆਹ 2 ਕਿੱਲੇ ਥਾਂ ਵਢਾਇਆ ਜਾਂ 2 ਕਿੱਲੇ ਥਾਂ ਵਢਾ ਸਾਨੂੰ ਨਿਕਲੇ ਵਿੱਚੋਂ ਕੋਈ ਨਾ ਕੁਛ।
ਹਾਂ।
ਇਹ 2 ਕਿੱਲੇ ਥਾਂ ਵਢਾਇਆ ਤੇ ਇਹ 2 ਕਿੱਲਿਆਂ ਵਿੱਚੋਂ 10 ਕੁਇੰਟਲ ਦਾਣੇ ਨਿਕਲੇ।
10 ਕੁਇੰਟਲ?
10 ਕੁਇੰਟਲ ਦਾਣੇ 2 ਕਿੱਲਿਆਂ ਚੋਂ।
2 ਕਿੱਲਿਆਂ ਦੇ।
ਮੇਰੇ ਕੋਲ ਪਰਚੀ ਪ੍ਰੋਪਰ, ਮੈਂ ਤੁਹਾਨੂੰ ਵਿਖਾ ਦਾਂਗਾ। ਉਹਦੇ ਵਿੱਚੋਂ ਮੇਰਾ ਰੇਟ ਲੱਗਾ ਵਾ 1025 ਰੁਪਈਏ।
ਅੱਛਾ।
ਉਹ ਮੇਰੀ ਕੰਬਾਈਨ ਦੀ ਵਾੜ ਪੂਰੀ ਹੋਈ।
ਅੱਛਾ, 1025 ਰੁਪਏ ਰੇਟ ਲੱਗਾ।
1025 ਰੁਪਏ ਰੇਟ ਲੱਗਾ। ਤੇ 5 ਕੁਇੰਟਲ, 10 ਕੁਇੰਟਲ 60 ਕਿਲੋ ਦਾਣੇ ਨਿਕਲੇ।
ਜਿਹੜੇ ਕਿ ਇੱਕ ਕਿੱਲੇ 'ਚੋਂ 20 ਕੁਇੰਟਲ ਤੋਂ ਵੱਧ ਨਿਕਲਣੇ ਚਾਹੀਦੇ ਸੀ, 40 ਕੁਇੰਟਲ ਤੋਂ ਵੱਧ ਨਿਕਲਣੇ ਚਾਹੀਦੇ ਸੀ, ਤੇ ਜਿਹਦਾ ਰੇਟ 3000 ਤੋਂ 3500 ਹੋਣਾ ਚਾਹੀਦਾ ਸੀ, ਜਿਹੜਾ ਪਿਛਲੇ ਸਾਲ ਸੀ।
2 ਕਿੱਲਿਆਂ ਚੋਂ। ਵੱਧ ਨਿਕਲਣੇ ਸੀ। 3500 ਹੋਣਾ ਚਾਹੀਦਾ ਸੀ। ਬਿਲਕੁਲ, ਬਿਲਕੁਲ।
ਮਤਲਬ ਕਿ ਇਹ ਵੀ ਇੱਕ ਕੀ ਕਹਿੰਦੇ ਆ ਵੀ ਉਹ ਵੇਖ ਕੇ ਨਹੀਂ ਰਿਹਾ ਗਿਆ ਵੀ ਜੇ ਥੋੜੇ ਬਹੁਤ ਦਾਣੇ ਹੈਗੇ ਤੇ ਵੀ ਪਰਾਲੀ ਇਕੱਠੀ ਕੁੱਠੀ ਕਰ ਲਾਂਗੇ।
ਜੇ ਪਰਾਲੀ ਆਈ ਤੇ ਪਰਾਲੀ ਇਕੱਠੀ ਕੁੱਠੀ ਕਰ ਲੈਂਦੇ ਆ ਕਿਸੇ ਪਰ ਲਾਣੂ। ਹੁਣ ਆ ਵੀ ਪਰਾਲੀ ਇਕੱਠੀ ਕਰਨ ਵਾਲੀ ਜੀ, ਹੁਣ ਇਹਨੂੰ ਅਸੀਂ ਵਢਾ ਦਈਏ ਤੇ ਇੱਥੇ ਤਾਂ ਕੁੱਖ ਹੈ ਹੀ ਨਹੀਂ, ਤੁਸੀਂ ਵੇਖਦੇ ਇੱਥੇ ਦਾਣਾ ਹੀ ਨਹੀਂ ਹੈਗਾ।
ਨਹੀਂ, ਦਾਣੇ ਨਹੀਂ ਹੈਗਾ। ਤੇ ਉਹਦੇ ਵੀ ਇਹੀ ਹਾਲਾਤ ਹੋਣਗੇ।
ਉਹਦੇ ਵੀ ਇਹ ਹਾਲਾਤ ਹੀ।
ਸੋ ਬੜੀ ਵੱਡੀ ਮਾਰ ਹੈ। ਬਾਰ-ਬਾਰ ਹੁਣ ਕੀ ਇੱਕੋ ਗੱਲ ਨੂੰ ਰਿਪੀਟ ਕਰੀਏ, ਪਰ ਮੇਰਾ ਤੁਹਾਡੇ ਨਾਲ ਇਹ ਵਾਅਦਾ ਹੈ ਕਿ ਰੋਜ਼ ਹੀ ਜਿਹੜੇ ਕਿਸਾਨ ਅਸਲ 'ਚ ਪੀੜਤ ਨੇ, ਉਹ ਸਾਡਾ ਨੰਬਰ ਨੋਟ ਕਰ ਲੈਣ, ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ। ਹਰ ਖਬਰ ਜਿਹੜੀ ਹੈ ਨਾ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੇ ਭੈਣਾਂ ਭਰਾਵਾਂ ਦੇ ਇੱਥੋਂ ਦੇ ਅਸਲ 'ਚ ਕੀ ਹਾਲਾਤ ਨੇ। ਸੋ ਤੁਸੀਂ Rozana Dastak ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।